ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਗੂੰਦ ਕਤੀਰਾ। ਗਰਮੀ ਦੇ ਦਿਨਾਂ ਵਿੱਚ ਠੰਡਾ ਗੂੰਦ ਕਤੀਰਾ ਪੀਣ ਨਾਲ ਸਰੀਰ ਨੂੰ ਜੋ ਤਾਜ਼ਗੀ ਅਤੇ ਸਿਹਤ ਲਾਭ ਮਿਲਦੇ ਹਨ, ਉਹ ਹੋਰ ਕਿਸੇ ਵੀ ਚੀਜ਼ ਤੋਂ ਨਹੀਂ ਮਿਲਦੇ। ਗੂੰਦ ਕਤੀਰਾ ਇੱਕ ਖਾਸ ਕਿਸਮ ਦਾ ਗੂੰਦ ਤੋਂ ਬਣਿਆ ਹੁੰਦਾ ਹੈ। ਇਹ ਕੁਦਰਤੀ ਤੌਰ 'ਤੇ ਸਾਨੂੰ ਮਿਲਦਾ ਹੈ। ਇਸ ਦੇ ਸੇਵਨ ਨਾਲ ਸਰੀਰ ਵਿੱਚ ਪ੍ਰਤੀਰੋਧਕ ਸ਼ਕਤੀ ਵੱਧਦੀ ਹੈ ਅਤੇ ਇਹ ਗੁਣਾਂ ਨਾਲ ਭਰਪੂਰ ਹੁੰਦਾ ਹੈ। ਇਸ ਦੇ ਸੇਵਨ ਨਾਲ ਨਾ ਸਿਰਫ ਸਰੀਰ ਨੂੰ ਠੰਡਕ ਮਿਲਦੀ ਹੈ, ਸਗੋਂ ਇਹ ਸ਼ਕਤੀ ਦਾ ਸੰਚਾਰ ਵੀ ਕਰਦੀ ਹੈ। ਤੇ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਣਾ ਹੈ ਅਤੇ ਲਾਸਟ ਵਿੱਚ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਹ ਗੂੰਦ ਕਤੀਰਾ ਭਾਰਤ ਤੋਂ ਇਲਾਵਾ ਆਲੇ ਦੁਆਲੇ ਦੇ ਦੇਸ਼ਾਂ ਵਿੱਚ ਵੀ ਇਸ ਦੀ ਕਾਫੀ ਮੰਗ ਰਹਿੰਦੀ ਹੈ ਅਤੇ ਇਸ ਦਾ ਕੀ ਇਤਿਹਾਸ ਹੈ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਇਹ ਰੁੱਖਾਂ ਤੋਂ ਪ੍ਰਾਪਤ ਕੀਤਾ ਜਾਂਦਾ ਹੈ ਜੋ ਸੁੱਕ ਕੇ ਗਮ ਜਾਂ ਗੂੰਦ ਵਿੱਚ। ਇਹ ਖਾਸ ਕਿਸਮ ਦੇ ਰੁੱਖ ਭਾਰਤ ਵਿੱਚ ਬਬੂਲ ਅਤੇ ਕਿੱਕਰ ਦੇ ਦਰਖਤ ਸਮੇਤ ਤਣੇ ਅਤੇ ਮੋਟੀਆਂ ਜੜ੍ਹਾਂ 'ਤੇ ਚੀਰਾ ਲਗਾ ਕੇ ਕੱਢਿਆ ਜਾਂਦਾ ਹੈ, ਜੋ ਸੁੱਕਣ ਤੋਂ ਬਾਅਦ ਗੂੰਦ ਵਿੱਚ ਬਦਲ ਜਾਂਦਾ ਹੈ। ਇਸ ਦੀ ਸਭ ਤੋਂ ਵੱਧ ਉਪਜ ਈਰਾਨ ਅਤੇ ਇਰਾਕ ਵਿੱਚ ਹੁੰਦੀ ਹੈ। ਇਹ ਅਫਗਾਨਿਸਤਾਨ ਵਿੱਚ ਵੀ ਬਹੁਤ ਜ਼ਿਆਦਾ ਕੱਢਿਆ ਜਾਂਦਾ ਹੈ। ਇਹ ਅਜੇ ਵੀ ਯੂਨਾਨੀ ਦਵਾਈਆਂ ਵਿੱਚ ਟੌਨਿਕ ਦਵਾਈਆਂ ਲਈ ਵਰਤਿਆ ਜਾਂਦਾ ਹੈ। ਭਾਰਤ ਵਿੱਚ ਇਸ ਦੀ ਉਪਜ ਰਾਜਸਥਾਨ ਵਿੱਚ ਜ਼ਿਆਦਾ ਹੁੰਦੀ ਹੈ। ਪੁਰਾਣੀ ਦਿੱਲੀ ਸਥਿਤ ਕਰਿਆਨਾ ਮੰਡੀ ਖੜੀ ਬੌਲੀ ਦੇ ਵਪਾਰੀ ਵਰਿੰਦਰ ਗੁਪਤਾ ਦੱਸਦੇ ਹਨ ਕਿ ਚਿੱਟੇ ਅਤੇ ਪੀਲੇ ਭੂਰੇ ਗੂੰਦ ਕਤੀਰੇ ਨੂੰ ਈਰਾਨ ਅਤੇ ਅਫਗਾਨਿਸਤਾਨ ਤੋਂ ਮੰਗਵਾਇਆ ਜਾਂਦਾ ਹੈ। ਗੁਣਵੱਤਾ ਦੇ ਹਿਸਾਬ ਨਾਲ ਇਸ ਦਾ ਥੋਕ ਰੇਟ ਵੱਧ ਤੋਂ ਵੱਧ 400 ਰੁਪਏ ਪ੍ਰਤੀ ਕਿੱਲੋ ਹੈ। ਗਰਮੀਆਂ ਵਿੱਚ ਇਸ ਦੀ ਮੰਗ ਕਾਫੀ ਵੱਧ ਜਾਂਦੀ ਹੈ, ਕਿਉਂਕਿ ਇਸ ਦੀ ਤਸੀਰ ਠੰਡੀ ਹੁੰਦੀ ਹੈ ਅਤੇ ਇਹ ਭੋਜਨ ਤੋਂ ਇਲਾਵਾ ਹੋਰ ਬਹੁਤ ਸਾਰੇ ਉਦਯੋਗਾਂ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਆ, ਜਿਵੇਂ ਕਾਸਮੈਟਿਕ ਸਮਾਨ ਬਣਾਉਣ ਵਿੱਚ, ਧੂਫ, ਅਗਰਬੱਤੀਆਂ ਅਤੇ ਕਾਗਜ਼ ਦਾ ਨਿਰਮਾਣ ਕਰਨ ਲਈ ਵੀ ਇਸ ਸਮੱਗਰੀ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਗੱਲ ਦੱਸ ਦਈਏ ਕਿ ਗੂੰਦ ਕਤੀਰੇ ਦਾ ਆਪਣਾ ਸਵਾਦ ਕੋਈ ਨਹੀਂ ਹੁੰਦਾ ਅਤੇ ਨਾ ਹੀ ਗੂੰਦ ਕਤੀਰਾ ਕੋਈ ਫਲ ਹੈ ਅਤੇ ਨਾ ਹੀ ਇਹ ਕੋਈ ਮਸਾਲਾ ਹੈ ਜਾਂ ਸਬਜ਼ੀ। ਆਮ ਤੌਰ 'ਤੇ ਇਸ ਨੂੰ ਇੱਕ ਜੜੀ ਬੂਟੀ ਕਿਹਾ ਜਾਂਦਾ ਹੈ। ਇਹ ਇੱਕ ਸੁੱਕਾ ਫਲ ਵੀ ਹੈ। ਦਰਅਸਲ ਕੁਝ ਦਰੱਖਤਾਂ ਤੋਂ ਦੋ ਕਿਸਮਾਂ ਦੇ ਖਾਣ ਵਾਲੇ ਗੂੰਦ ਨਿਕਲਦੇ ਹਨ। ਦੋਵਾਂ ਦੇ ਵੱਖੋ ਵੱਖਰੇ ਪ੍ਰਭਾਵ ਹੁੰਦੇ ਹਨ। ਇਹਨਾਂ ਵਿੱਚੋਂ ਇੱਕ ਗੂੰਦ ਹੈ ਜਿਸ ਤੋਂ ਸਰਦੀਆਂ ਵਿੱਚ ਵਿਸ਼ੇਸ਼ ਕਿਸਮ ਦੇ ਲੱਡੂ ਬਣਾਏ ਜਾਂਦੇ ਹਨ, ਜੋ ਹੁੰਦੀ ਆ ਕਿੱਕਰ ਦੀ ਗੂੰਦ, ਅਤੇ ਇਸ ਦੀ ਤਸੀਰ ਬਹੁਤ ਗਰਮ ਹੁੰਦੀ ਹੈ। ਅਤੇ ਇਸ ਦੀ ਕੀ ਪਛਾਣ ਹੈ? ਜੇਕਰ ਤੁਸੀਂ ਇਸ ਗੂੰਦ ਨੂੰ ਪਾਣੀ ਵਿੱਚ ਪਾ ਦਿਓਗੇ ਤਾਂ ਇਹ ਪੂਰੀ ਤਰ੍ਹਾਂ ਘੁਲ ਜਾਂਦੀ ਹੈ।
ਅਤੇ ਜੇਕਰ ਗੂੰਦ ਕਤੀਰੇ ਨੂੰ ਪਾਣੀ ਵਿੱਚ ਘੋਲਿਆ ਜਾਵੇ ਤਾਂ ਇਹ ਘੁਲਦੀ ਨਹੀਂ, ਇਹ ਇੱਕ ਜੈਲੀ ਦਾ ਰੂਪ ਲੈ ਲੈਂਦੀ ਹੈ। ਤੇ ਤੁਸੀਂ ਲੈਣੀ ਕਿੰਨੀ ਹੈ? ਇੱਕ ਚਮਚ ਨੂੰ ਤੁਸੀਂ 1 ਲੀਟਰ ਪਾਣੀ ਵਿੱਚ ਰਾਤ ਨੂੰ ਭਿਉਂ ਕੇ ਰੱਖਣੀ ਆ ਤੇ ਤੁਸੀਂ ਦੇਖੋਗੇ ਕਿ 1 ਲੀਟਰ ਪਾਣੀ ਵਿੱਚ ਕਿੰਨੀ ਇਹਨੇ ਫੁੱਲ ਕੇ ਬਣ ਜਾਣਾ, ਕਿਉਂਕਿ ਇਸ ਦੀ ਤਸੀਰ ਠੰਡੀ ਹੁੰਦੀ ਹੈ ਅਤੇ ਇਸ ਦਾ ਸੇਵਨ ਸਿਰਫ ਗਰਮੀਆਂ ਵਿੱਚ ਹੀ ਕੀਤਾ ਜਾਂਦਾ ਹੈ, ਜਿਸ ਨਾਲ ਸਰੀਰ ਨੂੰ ਹੀਟ ਸਟ੍ਰੋਕ ਵਰਗੀਆਂ ਸਕਿਨ ਦੀਆਂ ਸਮੱਸਿਆਵਾਂ ਤੋਂ ਬਚਾਇਆ ਜਾ ਸਕਦਾ ਹੈ। ਭਾਵੇਂ ਕਿ ਗੂੰਦ ਕਤੀਰਾ ਕੋਈ ਇਸ ਦਾ ਮਤਲਬ ਸਵਾਦ ਨਹੀਂ ਹੁੰਦਾ, ਕੋਈ ਇਸ ਦੀ ਸਮੈਲ ਨਹੀਂ ਹੁੰਦੀ, ਪਰ ਇਹ ਗੁਣਾਂ ਦਾ ਭੰਡਾਰ ਹੁੰਦਾ ਵਾ। ਗਰਮੀਆਂ ਵਿੱਚ ਇਸ ਦਾ ਸ਼ਰਬਤ ਪੀਤਾ ਜਾਂਦਾ ਹੈ। ਇਸ ਦੀ ਵਰਤੋਂ ਪਨੀਰ ਬਣਾਉਣ ਲਈ ਵੀ ਕੀਤੀ ਜਾਂਦੀ ਹੈ ਅਤੇ ਇਸ ਦਾ ਹਲਵਾ ਵੀ ਬਹੁਤ ਲਾਭਦਾਇਕ ਹੁੰਦਾ ਹੈ। ਗੂੰਦ ਕਤੀਰੇ ਤੋਂ ਗੁਲਕੰਦ ਵੀ ਤਿਆਰ ਕੀਤੀ ਜਾਂਦੀ ਹੈ ਅਤੇ ਜੋ ਆਪਣੀ ਭੂਮਿਕਾ ਨਿਭਾਉਂਦਾ ਹੈ। ਮਿੱਠੇ ਪਾਨ ਵਿੱਚ ਵੀ ਇਸ ਨੂੰ ਮਿਲਾਇਆ ਜਾਂਦਾ ਹੈ। ਗੂੰਦ ਕਤੀਰਾ ਇੱਕ ਕੁਦਰਤੀ ਆਹਾਰ ਹੈ ਅਤੇ ਇਸ ਨੂੰ ਆਪਾਂ ਕਿਸੇ ਵੀ ਚੀਜ਼ ਵਿੱਚ ਮਿਲਾ ਕੇ ਇਸ ਦੇ ਗੁਣ ਬਹੁਤ ਜ਼ਿਆਦਾ ਗੁਣ ਨੇ ਜੋ ਆਪਣੇ ਸਰੀਰ ਨੂੰ ਤਾਕਤ ਦਿੰਦੇ ਨੇ ਅਤੇ ਇਹ ਸਰੀਰ ਵਿੱਚ ਪ੍ਰਤੀਰੋਧਕ ਸ਼ਕਤੀ ਵਧਾਉਂਦਾ ਹੈ। ਸਰੀਰ ਨੂੰ ਨਾ ਸਿਰਫ ਠੰਡਕ ਪ੍ਰਦਾਨ ਕਰਦਾ ਹੈ, ਸਗੋਂ ਸ਼ਕਤੀ ਦਾ ਸੰਚਾਰ ਵੀ ਕਰਦਾ ਹੈ। ਜੇਕਰ ਇਸ ਵਿੱਚ ਆਪਾਂ ਪੌਸ਼ਟਿਕ ਤੱਤਾਂ ਦੀ ਗੱਲ ਕਰੀਏ ਤਾਂ ਆਧੁਨਿਕ ਬਨਸਪਤੀ ਵਿਗਿਆਨ ਅਨੁਸਾਰ 100 ਗ੍ਰਾਮ ਗੂੰਦ ਕਤੀਰੇ ਵਿੱਚ 70 ਕੈਲਰੀ ਅਤੇ 35 gram carbohydrates, fibre 30 gram, hydrate 5 gram, ਚਰਬੀ 0, ਮਤਲਬ ਇਹਦੇ ਵਿੱਚ ਚਰਬੀ ਬਿਲਕੁਲ ਹੀ ਨਹੀਂ ਹੁੰਦੀ ਤੇ ਆਪਣੇ ਸਰੀਰ ਨੂੰ ਇਹ ਮੋਟਾ ਵੀ ਨਹੀਂ ਕਰਦੀ, ਸੋਡੀਅਮ 9 ਗ੍ਰਾਮ ਅਤੇ ਹੋਰ ਬਹੁਤ ਸਾਰੇ ਤੱਤ ਪਾਏ ਜਾਂਦੇ ਹਨ। ਹੁਣ ਸਰੀਰ ਨੂੰ ਗਰਮੀ ਤੋਂ ਬਚਾਉਣ ਲਈ ਕਈ ਤਰ੍ਹਾਂ ਦੇ ਭੋਜਨ ਅਤੇ ਪਕਵਾਨ ਵੀ ਉਪਲਬਧ ਹਨ, ਪਰ ਇੱਕ ਸਮਾਂ ਸੀ ਜਦੋਂ ਲੋਕ ਗੂੰਦ ਕਤੀਰੇ ਦਾ ਸੇਵਨ ਕਰਦੇ ਸੀ। ਜੋ ਲੋਕ ਇਸ ਦੀਆਂ ਵਿਸ਼ੇਸ਼ਤਾਵਾਂ ਨੂੰ ਜਾਣਦੇ ਹਨ, ਉਹ ਅੱਜ ਵੀ ਗਰਮੀਆਂ ਵਿੱਚ ਇਸ ਦੀ ਵਰਤੋਂ ਕਰਦੇ ਹਨ। ਇਸ ਵਿੱਚ ਪਾਏ ਜਾਣ ਵਾਲੇ ਅਦਭੁਤ ਕੁਦਰਤੀ ਪਦਾਰਥ ਗਰਮੀਆਂ ਵਿੱਚ ਹੀਟ ਸਟ੍ਰੋਕ ਤੋਂ ਬਚਾਉਣ ਵਿੱਚ ਬਹੁਤ ਪ੍ਰਭਾਵਸ਼ਾਲੀ ਹੁੰਦੇ ਹਨ। ਤੁਸੀਂ ਲਗਾਤਾਰ ਇੱਕ ਮਹੀਨਾ ਇਸ ਦੀ ਵਰਤੋਂ ਕਰਕੇ ਦੇਖਣਾ ਕਿ ਤੁਹਾਡੇ ਸਰੀਰ ਨੂੰ ਇਹ ਗਰਮੀ ਬਿਲਕੁਲ ਨਹੀਂ ਮਹਿਸੂਸ ਹੋਣ ਦਊਗੀ। ਇਸ ਦੇ ਸੇਵਨ ਨਾਲ ਸਰੀਰ ਵਿੱਚ ਤਾਪਮਾਨ ਘੱਟ ਹੁੰਦਾ ਹੈ ਅਤੇ ਸਰੀਰ ਅੰਦਰੋਂ ਠੰਡਾ ਰਹਿੰਦਾ ਹੈ, ਕਿਉਂਕਿ ਗਰਮੀਆਂ ਵਿੱਚ ਬਹੁਤ ਜ਼ਿਆਦਾ ਲੂੰ ਚੱਲਦੀ ਹੈ। ਇਸ ਠੰਡਕ ਨਾਲ ਸਰੀਰ ਹੀਟ ਸਟ੍ਰੋਕ ਅਤੇ ਸਨ ਸਟ੍ਰੋਕ ਤੋਂ ਬਚਦਾ ਹੈ ਅਤੇ ਨਾਲ ਹੀ ਪਸੀਨੇ ਤੋਂ ਵੀ ਛੁਟਕਾਰਾ ਮਿਲਦਾ ਹੈ। ਇਸ ਦੇ ਸਿਹਤ ਲਾਭ: ਗੂੰਦ ਕਤੀਰਾ ਸਰੀਰ ਦੇ ਜੋੜਾਂ ਨੂੰ ਲੁਬਰੀਕੈਂਟ ਕਰਦਾ ਹੈ, ਮਜ਼ਬੂਤ ਹੱਡੀਆਂ ਦੇ ਵਿਕਾਸ ਵਿੱਚ ਮਦਦ ਕਰਦਾ ਹੈ। ਖਾਸ ਗੱਲ ਇਹ ਹੈ ਕਿ ਗੂੰਦ ਕਤੀਰਾ ਦਿਮਾਗ ਦੇ ਨਰਵਸ ਸਿਸਟਮ ਨੂੰ ਵੀ ਠੰਡਕ ਪ੍ਰਦਾਨ ਕਰਦਾ ਹੈ। ਗੂੰਦ ਕਤੀਰਾ ਵਿੱਚ ਕਾਫੀ ਮਾਤਰਾ ਵਿੱਚ ਫਾਈਬਰ ਹੁੰਦਾ ਹੈ, ਜਿਸ ਕਾਰਨ ਪੇਟ ਦੀ ਪਾਚਨ ਪ੍ਰਣਾਲੀ ਠੀਕ ਰਹਿੰਦੀ ਹੈ। ਇਹ ਅੰਤੜੀਆਂ ਲਈ ਵੀ ਬਹੁਤ ਲਾਭਦਾਇਕ ਮੰਨਿਆ ਜਾਂਦਾ ਹੈ।
ਜਿਸ ਕਾਰਨ ਪੇਟ ਨਾਲ ਸੰਬੰਧਿਤ ਰੋਗ ਦੂਰ ਰਹਿੰਦੇ ਹਨ। ਇਸ ਵਿੱਚ ਇਮਿਊਨਿਟੀ ਪਾਵਰ ਵੀ ਹੁੰਦੀ ਹੈ। ਇਸ ਲਈ ਖਾਂਸੀ, ਜ਼ੁਕਾਮ ਅਤੇ ਕਈ ਤਰ੍ਹਾਂ ਦੇ ਵਾਇਰਸ ਇਨਫੈਕਸ਼ਨ ਵਰਗੀਆਂ ਆਮ ਬਿਮਾਰੀਆਂ ਤੋਂ ਬਚਾਅ ਹੁੰਦਾ ਹੈ। ਇਸ ਦੇ ਸੇਵਨ ਨਾਲ ਸਰੀਰ ਵਿੱਚ ਮੌਜੂਦ ਜ਼ਹਿਰੀਲੇ ਤੱਤ ਵੀ ਬਾਹਰ ਨਿਕਲ ਜਾਂਦੇ ਹਨ। ਗੂੰਦ ਕਤੀਰਾ ਨੂੰ ਘੱਟ ਮਾਤਰਾ ਵਿੱਚ ਲੈਣ ਨਾਲ ਕੋਈ ਬੁਰਾ ਪ੍ਰਭਾਵ ਨਹੀਂ ਪਵੇਗਾ, ਕਿਉਂਕਿ ਆਪਾਂ ਜੇ ਕੋਈ ਵੀ ਚੀਜ਼ ਜ਼ਿਆਦਾ ਵਰਤੋਂ ਕਰਾਂਗੇ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਹੈ। ਗੂੰਦ ਕਤੀਰਾ ਬਹੁਤ ਘੱਟ ਮਾਤਰਾ ਵਿੱਚ ਤੁਸੀਂ ਪਾਣੀ ਵਿੱਚ ਭਿਉਂ ਸਕਦੇ ਹੋ। 2-4 ਟੁਕੜੇ ਲੈ ਕੇ ਇਸ ਦੇ ਪਾਣੀ ਵਿੱਚ ਭਿਉਂ ਕੇ ਦੇਖਣਾ, ਇੱਕ ਗਲਾਸ ਭਰ ਜਾਵੇਗਾ। ਗੂੰਦ ਕਤੀਰਾ ਖਾਣਾ ਬਹੁਤ ਚੰਗਾ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵਿੱਚ ਪ੍ਰੋਟੀਨ, ਫੋਲਿਕ ਐਸਿਡ, ਕੈਲਸ਼ੀਅਮ ਅਤੇ ਹੈਲਦੀ ਫੈਟ ਪਾਏ ਜਾਂਦੇ ਹਨ। ਗਰਮੀਆਂ ਤੋਂ ਇਲਾਵਾ ਕੁਝ ਲੋਕ ਸਰਦੀਆਂ ਵਿੱਚ ਗੂੰਦ ਕਤੀਰੇ ਦੇ ਲੱਡੂ ਖਾਂਦੇ ਹਨ। ਇਹ ਨਾ ਸਿਰਫ ਸਵਾਦੀ ਹੁੰਦੇ ਹਨ, ਸਗੋਂ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦੇ ਹਨ। ਪਰ ਗੂੰਦ ਕਤੀਰੇ ਦੀ ਤਸੀਰ ਠੰਡੀ ਹੁੰਦੀ ਹੈ। ਕੁਝ ਲੋਕ ਇਸ ਨੂੰ ਆਪਣੀ ਖੁਰਾਕ ਵਿੱਚ ਜ਼ਰੂਰੀ ਮੰਨਦੇ ਹਨ। ਇਸ ਨੂੰ ਸ਼ੇਕ, ਸਮੂਦੀ ਬਣਾ ਕੇ, ਦੁੱਧ ਵਿੱਚ ਮਿਲਾ ਕੇ ਜਾਂ ਸ਼ਰਬਤ ਵਿੱਚ ਮਿਲਾ ਕੇ ਵੀ ਪੀਂਦੇ ਹਨ। ਪਰ ਕੀ ਤੁਸੀਂ ਜਾਣਦੇ ਹੋ, ਗੂੰਦ ਕਤੀਰਾ ਜਿਸ ਨੂੰ ਸਿਹਤ ਲਈ ਫਾਇਦੇਮੰਦ ਕਿਹਾ ਜਾਂਦਾ ਹੈ, ਨੁਕਸਾਨ ਵੀ ਕਰ ਸਕਦਾ ਹੈ? ਤੇ ਹੁਣ ਆਪਾਂ ਤੁਹਾਨੂੰ ਉਸ ਦੇ ਨੁਕਸਾਨ ਬਾਰੇ ਦੱਸਾਂਗੇ ਕਿ ਕੀ ਇਸ ਦੇ ਨੁਕਸਾਨ ਹਨ। ਕਈ ਮਾਮਲਿਆਂ ਵਿੱਚ ਗੂੰਦ ਕਤੀਰੇ ਦੀ ਵਰਤੋਂ ਨਾਲ ਕਈ ਮਾੜੇ ਪ੍ਰਭਾਵ ਵੀ ਪੈਦਾ ਹੋ ਸਕਦੇ ਹਨ। ਕੁਝ ਲੋਕਾਂ ਨੂੰ ਗੂੰਦ ਕਤੀਰੇ ਤੋਂ ਐਲਰਜੀ ਹੋ ਸਕਦੀ ਆ। ਇਸ ਤੋਂ ਇਲਾਵਾ ਇਹ ਹੋਰ ਵੀ ਕਈ ਤਰੀਕਿਆਂ ਨਾਲ ਨੁਕਸਾਨ ਪਹੁੰਚਾ ਸਕਦਾ ਹੈ। ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਗੂੰਦ ਕਤੀਰੇ ਨਾਲ ਪੇਟ ਦੀਆਂ ਸਮੱਸਿਆਵਾਂ ਕਿਸ ਤਰ੍ਹਾਂ ਵਧਣਗੀਆਂ। ਕੁਝ ਲੋਕਾਂ ਨੂੰ ਗੂੰਦ ਕਤੀਰਾ ਹਜ਼ਮ ਨਹੀਂ ਆਉਂਦਾ, ਕਿਉਂਕਿ ਇਸ ਨੂੰ ਹਜ਼ਮ ਕਰਨਾ ਸੌਖਾ ਵੀ ਨਹੀਂ ਹੁੰਦਾ। ਅਸਲ ਵਿੱਚ ਇਹ ਕਾਫੀ ਚਿਪਚਿਪਾ ਹੁੰਦਾ ਹੈ। ਜਿਨ੍ਹਾਂ ਲੋਕਾਂ ਨੂੰ ਬਦਹਜ਼ਮੀ, ਗੈਸ ਜਾਂ ਬਲੋਟਿੰਗ ਵਰਗੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਗੂੰਦ ਕਤੀਰਾ ਨਹੀਂ ਖਾਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਆ, ਉਹ ਗੂੰਦ ਕਤੀਰਾ ਵਰਤਣਗੇ ਤਾਂ ਉਸ ਦੇ ਨਾਲ ਤੁਹਾਡੀ ਪਾਚਨ ਕਿਰਿਆ ਪ੍ਰਭਾਵਿਤ ਹੋਵੇਗੀ ਅਤੇ ਇਹ ਤੁਹਾਡੀਆਂ ਅੰਤੜੀਆਂ ਅਤੇ ਨਾੜੀਆਂ ਵਿੱਚ ਰਹਿ ਜਾਂਦਾ ਹੈ। ਐਲਰਜੀ, ਹਾਲਾਂਕਿ ਗੂੰਦ ਕਤੀਰੇ ਤੋਂ ਐਲਰਜੀ ਦੇ ਕੋਈ ਮਾਮਲੇ ਸਾਹਮਣੇ ਨਹੀਂ ਆਏ, ਪਰ ਇਸ ਦਾ ਸੇਵਨ ਕਰਨ ਤੋਂ ਬਾਅਦ ਕੁਝ ਲੋਕਾਂ ਨੂੰ ਐਲਰਜੀ ਦੀਆਂ ਸਮੱਸਿਆਵਾਂ ਦੇਖੀਆਂ ਗਈਆਂ ਹਨ। ਇਸ ਕਾਰਨ ਚਮੜੀ ਉੱਪਰ ਧੱਫੜ, ਖਾਰਿਸ਼ ਅਤੇ ਇਹੋ ਜਿਹੀਆਂ ਸਮੱਸਿਆਵਾਂ ਦੇਖਣ ਨੂੰ ਮਿਲਦੀਆਂ ਹਨ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਹੈ ਤਾਂ ਡਾਕਟਰ ਦੀ ਸਲਾਹ ਤੋਂ ਬਿਨਾਂ ਇਸ ਦਾ ਸੇਵਨ ਨਾ ਕਰੋ।
ਗਰਭ ਅਵਸਥਾ ਵਿੱਚ, ਮਤਲਬ ਜੋ ਗਰਭਵਤੀ ਔਰਤਾਂ ਹਨ, ਉਹਨਾਂ ਨੂੰ ਬਿਨਾਂ ਡਾਕਟਰ ਦੀ ਸਲਾਹ ਦੇ ਗੂੰਦ ਕਤੀਰਾ ਨਹੀਂ ਲੈਣੀ ਚਾਹੀਦੀ। ਇਸ ਨਾਲ ਗਰਭ ਅਵਸਥਾ ਦੌਰਾਨ ਕੁਝ ਸਮੱਸਿਆਵਾਂ ਵੱਧ ਸਕਦੀਆਂ ਹਨ। ਇਸ ਤੋਂ ਇਲਾਵਾ ਗੂੰਦ ਕਤੀਰਾ ਖਾਣ ਨਾਲ ਔਰਤਾਂ ਨੂੰ ਜੀਅ ਕੱਚਾ ਹੋ ਸਕਦਾ ਹੈ ਅਤੇ ਕੁਝ ਮਾਮਲਿਆਂ ਵਿੱਚ ਉਲਟੀਆਂ ਅਤੇ ਦਸਤ ਵਰਗੀਆਂ ਸਮੱਸਿਆਵਾਂ ਵੀ ਦੇਖੀਆਂ ਜਾ ਸਕਦੀਆਂ ਹਨ। ਡਾਕਟਰ ਦੀ ਸਲਾਹ ਨਾਲ ਹੀ ਲੈ ਸਕਦੇ ਹੋ ਗੂੰਦ ਕਤੀਰਾ, ਜਾਂ ਕੋਈ ਵੀ ਚੀਜ਼ ਹੋਵੇ, ਉਸ ਨੂੰ ਜ਼ਿਆਦਾ ਮਾਤਰਾ ਵਿੱਚ ਲੈਣ ਦਾ ਆਪਣੇ ਸਰੀਰ ਨੂੰ ਨੁਕਸਾਨ ਤਾਂ ਹੁੰਦੇ ਹੀ ਹਨ। ਸੋਚ ਸਮਝ ਕੇ ਹਰ ਚੀਜ਼ ਖਾਣੀ ਚਾਹੀਦੀ ਤਾਂ ਕਿ ਆਪਣਾ ਸਰੀਰ ਸਿਹਤਮੰਦ ਰਹੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.